ਹੁਣ ਕੋਟ gyani ਕਥੇ gyan, ਕਰੋੜਾਂ ਗਿਆਨਵਾਨ ਹੈ, ਇੱਕ ਥੋੜ੍ਹੀ ਹੈ, ਅਸੀਂ ਤਾਂ ਥੋੜ੍ਹੀ ਜਿਹੀ ਗਿਣਤੀ 'ਚ ਆਪਣੇ ਆਪ ਨੂੰ ਖੜਾ ਕਰਕੇ ਦੇਖਦੇ ਹਾਂ। ਗੁਰੂ ਗ੍ਰੰਥ ਸਾਹਿਬ ਕੀ ਕਹਿ ਰਹੇ ਨੇ? ਗੁਰੂ ਨਾਨਕ ਦਾ ਘਰ ਕਿੱਡਾ ਵਿਸ਼ਾਲ ਹੈ, ਕਿੱਡਾ ਵੱਡਾ ਹੈ। ਕਹਿੰਦੇ ਕੋਟ gyani ਕਿਹਾ, ਇੱਕ ਨਹੀਂ ਕਿਹਾ। ਕਿੰਨੇ? ਕਰੋੜਾਂ gyani. ਕੋਟ gyani ਕਥੇ gyan, ਕੋਟ ਧਿਆਨੀ ਧਰਤ ਧਿਆਨ। ਇਹੀ ਹੈ ਨਾ, ਕਈ ਕੋਟ ਧਿਆਨ ਧਰੇ। ਹੁਣ ਇੱਥੇ ਰਾਜੇ ਦੇਖੋ ਆਪਣੇ ਮਾਣ ਟੁੱਟਦੇ ਨੇ ਤੇ ਟੁੱਟਣੇ ਚਾਹੀਦੇ, ਤੇ ਸੱਟ ਵੀ ਸਾਡੇ ਐਨ ਪੂਰੀ ਜ਼ਖਮ ਵਾਲੀ ਵੱਜਣੀ ਚਾਹੀਦੀ ਅੰਦਰ। ਉਹ ਵਾਹਿਗੁਰੂ ਤੇਰਾ ਧਿਆਨ ਧਰ ਕੇ ਬੈਠਣ ਵਾਲੇ ਕਰੋੜਾਂ, ਮੈਂ ਕਿਹੜਾ ਹੰਕਾਰ ਕਰਦਾ ਜਿਹਦਾ ਅਜੇ ਧਿਆਨ ਵੀ ਨਹੀਂ ਲੱਗਿਆ ਕਦੀ। ਬੋਲੋ ਕੀ ਹੈ? ਬਾਣੀ ਕਹਿ ਰਹੀ ਕਿ ਕੋਟ gyani ਕਥੇ gyan, ਠੀਕ ਹੈ ਨਾ ਜੀ? gyan ਧਿਆਨ ਧੁਨ ਜਾਣੀਏ ਅਕਥ ਕਹਾਵੈ ਸੋਏ। ਤੋ ਕੋਟ ਇੱਕ ਨਹੀਂ ਦੋ ਆਖਿਆ, ਧੁਨ ਮੇ ਧਿਆਨ ਧਿਆਨ ਮੇ ਜਾਣਿਆ। ਅਗਰ ਧਿਆਨ ਨਹੀਂ ਹੈ, ਸਾਰੀ ਵਸਤੂ ਧਿਆਨ ਦੇ ਉੱਤੇ ਹੀ ਇਕੱਤਰਤ ਘੁੰਮਦੀ ਹੈ, ਧਿਆਨ ਜ਼ਰੂਰ ਹੈ। ਤੋ ਇਸ ਕਰਕੇ ਮਹਾਰਾਜ ਕਿਰਪਾ ਸਾਨੂੰ ਕਰਨ, ਮਿਹਰ ਕਰਨ, ਹੈ ਨਾ? ਜਿੱਦਾਂ ਆਪਾਂ ਪਹਿਲੇ ਵੀ ਪੜ੍ਹਿਆ ਕਿ ਗੁਰ ਕੀ ਮੂਰਤ ਮਨ ਮੇ ਧਿਆਨ। ਕੋਟ gyani ਕਥੇ gyan, ਕੋਟ ਧਿਆਨੀ ਧਰਤ ਧਿਆਨ, ਕੋਟ ਜਗੀਸਰ ਜੋਗ ਹੀ ਕਰਤੇ, ਕਰੋੜਾਂ ਜੋਗੀ ਲੋਕ ਜੋਗ ਚ ਰੁੱਝੇ ਪਏ ਨੇ। ਕੋਟ ਮਨੀਸ਼ਰ ਮੋਨ ਮੈਂ ਰਹਤੇ, ਕਰੋੜਾਂ ਮੋਨੀ ਲੋਕ ਉਹ ਨੇ ਜਿਹਨਾਂ ਨੇ ਚੁੱਪ ਨਹੀਂ ਕਦੀ ਤੋੜਨੀ ਤੇ ਮੌਨ ਦੇ ਵਿੱਚ ਜਪ ਰਹੇ ਨੇ ਉਸ ਵਾਹਿਗੁਰੂ ਨੂੰ। ਇਹ ਖੇਡ ਜਿਹੜਾ ਹੈ ਬਹੁਤ ਵੱਡਾ ਗਹਿਰਾ ਖੇਡ ਹੈ ਇਹ, ਹੈ ਨਾ ਜੀ? ਤੋ ਇਸ ਕਰਕੇ ਪਾਤਸ਼ਾਹ ਕਿਰਪਾ ਕਰਨ। ਆਤਮ ਧਿਆਨ ਆਖਿਆ ਹੈ ਤੇ ਗੱਲ ਵੀ ਸਾਰੀ ਆਤਮ ਦੇ ਉੱਤੇ ਹੀ ਖੜਦੀ ਹੈ। ਰੋਜ਼ ਪਵਿੱਤਰ ਸ੍ਰੀ ਰਹਿਰਾਸ ਦੇ ਵਿੱਚ ਆਪ ਜੀ ਕੀ ਪੜ੍ਹਦੇ ਹੋ? ਬੋਲੋ। ਆਤਮ ਧਿਆਨ ਦੀ ਪੜ੍ਹਦੇ ਹੋ ਨਾ ਰੋਜ਼ ਹੀ, ਕਿ ਅੰਤਰ ਗੁਰੂ ਅਰਾਧਨਾ, ਅੰਦਰ ਵੜ, ਬਾਹਰ ਕੀ ਸੁਣਾ ਰਿਹਾ ਹੈ? ਅੰਤਰ ਗੁਰੂ ਅਰਾਧਨਾ ਜਿਹਬਾ ਜਪ, ਪਹਿਲੇ ਅੰਦਰ ਬੈਠ ਜਪ ਰਾਤ ਦਿਨ, ਠੀਕ ਹੈ ਨਾ ਜੀ? ਅੰਤਰ ਗੁਰੂ ਅਰਾਧਨਾ ਜਿਹਬਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ ਸਰਬਣੀ ਸੁਣਨਾ ਗੁਰ ਵਿਧੀ ਦੱਸੀ ਹੈ ਪਾਤਸ਼ਾਹ ਜੀਆਂ ਨੇ। ਦੂਸਰੀ ਗੱਲ ਕਿ ਅੰਦਰ ਦੀ, ਜਾਂ ਕੋ ਹਰ ਰੰਗ ਲਾਗੋ ਇਸ ਯੁਗ ਮੇ ਸੋ ਕਹੀਅਤ ਹੈ ਸ਼ੂਰਾ। ਆਤਮ ਜਿਹਨੇ ਅੰਦਰ ਵੜ ਗਿਆ ਹੈ, ਦੇਖ ਲਈ ਹੈ, ਜਿਸ ਨੇ ਆਤਮਾ ਦਾ ਦਰਸ਼ਨ ਕਰ ਲਿਆ ਉਹਨੂੰ ਪ੍ਰਮਾਤਮਾ ਦਾ ਵੀ ਹੋਏਗਾ ਹੀ। ਆਤਮ ਜਿਨੇ ਸਗਲ ਵਸ ਤਾਂ ਕੇ ਜਾਂ ਕਾ ਸਤਿਗੁਰ ਪੂਰਾ, ਠਾਕੁਰ ਗਾਈਏ ਆਤਮ ਰੰਗ। ਆਤਮ ਧਿਆਨ ਧਾਰੇ ਦਾ ਮਤਲਬ ਠਾਕਰ ਗਾਈਏ ਆਤਮ ਰੰਗ ਸ਼ਰਨੀ। ਰੰਗ ਨਾਮ ਹੁੰਦਾ ਪਿਆਰ, ਆਤਮਿਕ ਪਿਆਰ ਦੇ ਵਿੱਚ ਇਹਨੂੰ ਗਾਇਨ ਕਰੀਦਾ ਹੈ, ਬੋਲੀਦਾ। ਇਕੱਲੇ ਬੈਠੇ ਆ ਤੇ ਵਧੀਆ ਹੈ। ਸਾਰਿਆਂ ਦੇ ਵਿੱਚ ਬੈਠ ਕੇ ਵੀ ਸੰਗਤ ਦੇ ਵਿੱਚ ਤੇ ਸੁਰਤ ਫਿਰ ਇਕੱਲੇ ਵਾਲੀ ਬਣਾ ਕੇ ਗਾਇਨ ਕਰਨਾ ਚਾਹੀਦਾ ਹੈ। ਲੇਕਿਨ ਇਸ ਤਰ੍ਹਾਂ ਤੇ ਕਿਤੇ ਕੋਈ ਮਿਲਦਾ ਹੈ ਸਾਨੂੰ ਕੋਈ, ਇਹ ਨਹੀਂ ਕਿ ਕਿਸੇ ਚੀਜ਼ ਦਾ ਕਾਲ ਸ਼ਕਾਲ ਜ਼ਰੂਰ ਹੁੰਦਾ ਹੈ ਕਿ ਜਿਸ ਨੂੰ ਬੈਠੇ ਨੂੰ ਨਾਲੇ ਕਥਾ ਤੇ ਪੂਰਨ ਆਨੰਦ ਭਗਤੀ ਵਾਂਗੂ ਉਹਦਾ ਲੈ ਰਿਹਾ ਹੋਵੇ ਤੇ ਦੂਜਿਆਂ ਨੂੰ ਵੀ ਸੁਣਾ ਰਿਹਾ ਹੋਵੇ। ਅਸੀਂ ਕੀ ਹੈ ਸੰਗਤ ਦੇ ਆਧਾਰ ਦੇ ਉੱਤੇ ਕਰਦੇ ਕਿ ਮੇਰੇ ਅੱਗੇ ਕਿੰਨੇ ਕੁ ਜਾਣੇ ਬੈਠੇ ਨੇ। ਠੀਕ ਹੈ ਨਾ ਜੀ? ਇਹ ਨਹੀਂ ਕਰਨਾ ਹੈ। ਠਾਕਰ ਗਾਈਏ ਆਤਮ ਰੰਗ, ਸ਼ਰਨੀ ਪਾਵਨ ਨਾਮ ਧਿਆਵਨ, ਸਹਿਜ ਸਮਾਗਮਨ ਸੰਗ। ਤੇਰਾ ਕਰਨਾ ਸਫਲ ਹੋ ਜਾਏਗਾ ਜਦੋਂ ਕਰਦਾ ਕਰਦਾ ਇਹ ਕਥਾ ਕੀਰਤਨ ਨੂੰ ਸਹਿਜ ਵਿੱਚ ਪਹੁੰਚ ਜਾਵੇਂ ਕਰੇ। ਠੀਕ ਹੈ, ਇਸ ਤਰ੍ਹਾਂ ਦੇ ਨਾਲ ਪਾਤਸ਼ਾਹ ਸਾਨੂੰ ਸਮਝਾ ਰਹੇ ਨੇ ਰਾਜੇ। ਹਾਂਜੀ।